ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਮੈਨੂੰ ਲੱਗਦਾ ਜੇ ਮੈਂ ਇਹਨਾਂ ਨੂੰ ਇਹ ਕਹਾਂ ਵੀ ਇਹ ਹਿਟਲਰ ਤੋਂ ਵੀ ਅੱਗੇ ਲੰਘ ਗਏ ਆ, ਇਹਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਹੋਊਗੀ। ਤੇ ਉਹਦੇ ਸਬੰਧ ਦੇ ਵਿੱਚ ਮੈਂ ਇੱਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਚਿੱਠੀ ਲਿਖੀ ਆ ਔਰ ਇੱਕ ਪੰਜਾਬ ਦੀ ਵਿਧਾਨ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਆ। ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਹੈ ਕਿ ਮੰਨ ਲਓ ਸਪੋਜ਼ ਜਿਹੜਾ ਕਾਪੀਰਾਈਟ ਐਕਟ 1957 ਦਾ ਹੈਗਾ, ਉਹਦਾ ਜਿਹੜਾ ਬੇਸਿਕ ਹੈ ਉਹ ਇਹ ਕਹਿੰਦਾ ਕਿ ਜਿਹੜਾ ਫਸਟ ਉਹਦਾ ਜਿਹੜਾ ਰਾਈਟ ਹੁੰਦਾ, ਉਹ ਜਿਹਨੇ ਪਹਿਲਾਂ ਸਭ ਤੋਂ, ਮੰਨ ਲਓ ਸਪੋਜ਼ ਤੁਸੀਂ ਕੱਲ੍ਹ ਨੂੰ ਮੇਰੀ ਆਹ ਫੋਟੋ ਯੂਜ਼ ਕਰਦੇ ਆ ਡਿਜੀਟਲ ਪਲੇਟਫਾਰਮ ਤੇ, ਤੇ ਉਹ ਮੇਰਾ ਪਹਿਲਾ ਰਾਈਟ ਹੈਗਾ ਵੀ ਮੈਂ ਕਾਪੀਰਾਈਟ ਸਟ੍ਰਾਈਕ ਮਾਰ ਕੇ ਤੁਹਾਡਾ ਉਹ ਪਲੇਟਫਾਰਮ ਜਿਹੜਾ ਉਹ ਬੰਦ ਵੀ ਕਰਾ ਸਕਦਾ। ਔਰ ਜਿਹੜੇ ਪੱਤਰਕਾਰ ਸਮੇਂ-ਸਮੇਂ ਤੇ ਆਪਣਾ ਕੋਈ YouTube channel ਖੜਾ ਕਰਦੇ ਆ, ਡਿਜੀਟਲ ਪਲੇਟਫਾਰਮ ਖੜਾ ਕਰਦੇ ਆ, ਚਲੋ ਹੋਰ ਤਾਂ ਇਹ ਜੋ ਸਾਰਾ ਕੁਝ ਕਰਦੇ ਹੀ ਕਰਦੇ ਆ, ਧਮਕਾਉਂਦੇ ਵੀ ਆ, ਉਹਦਾ ਬੰਦ ਵੀ ਕਰਦੇ ਆ, ਉਹਦਾ ਸਾਰਾ ਕੁਝ ਹੀ ਕਰਦੇ। ਮੰਨ ਲਓ ਸਪੋਜ਼ ਮੈਂ ਹੀ ਆ, ਕਈ ਵਾਰੀ ਕੋਈ ਟਵੀਟ ਹੁੰਦਾ ਜਾਂ ਮੇਰਾ ਹੁੰਦਾ, ਸੁਖਪਾਲ ਖਹਿਰੇ ਦਾ ਹੁੰਦਾ, ਤੇ ਹਮੇਸ਼ਾ ਪੰਜਾਬ ਪੁਲਿਸ ਕੰਪਲੇਂਟ ਕਰਦੀ ਆ ਸਾਈਬਰ ਕ੍ਰਾਈਮ ਨੂੰ ਵੀ ਦੇਖੋ ਜੀ ਇਹ ਟਵੀਟ ਗਲਤ ਹੈਗਾ। ਲੇਕਿਨ ਹੁਣ ਉਦੋਂ ਅਗਲਾ ਲੈਵਲ ਜਿਹੜਾ ਇਹਨਾਂ ਦਾ ਆ ਗਿਆ, ਕਿਉਂਕਿ ਜਦੋਂ ਮੈਂ ਉਹਨਾਂ ਪੱਤਰਕਾਰਾਂ ਨੂੰ ਮਿਲਿਆ ਜਿਨ੍ਹਾਂ ਪੱਤਰਕਾਰਾਂ ਦਾ ਇਹਨਾਂ ਨੇ ਡਿਜੀਟਲ ਪਲੇਟਫਾਰਮ ਬੰਦ ਕੀਤਾ, ਤੇ ਉਹਦੇ ਤੇ ਜਿਹੜੀਆਂ ਇਹ ਸਟ੍ਰਾਈਕਸ ਮਾਰੀਆਂ ਹੈਗੀਆਂ ਉਹ ਆਮ ਆਦਮੀ ਪਾਰਟੀ ਦੇ ਆਫੀਸ਼ੀਅਲ ਪੇਜ ਤੋਂ ਮਾਰੀਆਂ। ਇਹਦਾ ਮਤਲਬ ਕਿ ਜਿਹੜਾ ਮੰਨ ਲਓ ਭਗਵੰਤ ਸਿੰਘ ਮਾਨ ਹੈ ਚੀਫ ਮਿਨਿਸਟਰ, ਭਗਵੰਤ ਸਿੰਘ ਮਾਨ ਜਿਹੜਾ ਚੀਫ ਮਿਨਿਸਟਰ ਆ, ਕੀ ਉਹ ਆਮ ਆਦਮੀ ਪਾਰਟੀ ਦਾ ਚੀਫ ਮਿਨਿਸਟਰ ਆ ਕਿ ਪੰਜਾਬ ਦਾ ਚੀਫ ਮਿਨਿਸਟਰ ਆ? ਈਵਨ ਭਗਵੰਤ ਮਾਨ ਹੀ ਇਹ ਕਲੀਅਰ ਕਰ ਦੇਵੇ ਭਈ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਵੀ ਮੈਂ 3 ਕਰੋੜ ਲੋਕਾਂ ਦਾ ਚੀਫ ਮਿਨਿਸਟਰ ਆ, ਦੂਸਰੇ ਪਾਸੇ ਤੁਹਾਡੀ ਪਾਰਟੀ ਉਹ ਜਿਹੜੀਆਂ ਉਹ ਕਾਪੀਰਾਈਟ ਸਟ੍ਰਾਈਕਸ ਆ ਉਹ ਮਾਰ ਕੇ ਤਾਂ ਪੱਤਰਕਾਰਾਂ ਦੇ ਅਲੱਗ-ਅਲੱਗ ਪੇਜ ਜਿਹੜੇ ਆ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਉਹਨੂੰ ਬਿਲਡ ਅਪ ਕੀਤਾ ਹੁੰਦਾ। ਈਵਨ ਕਿ ਮੈਂ ਤਾਂ ਹੁਣ ਕਈ ਚੈਨਲਸ ਨਾਲ ਗੱਲ ਕੀਤੀ, ਮੰਨ ਲਓ ਤੁਹਾਡਾ ਵੀ ਕੱਲ੍ਹ ਨੂੰ ਚੈਨਲ ਹੋ ਸਕਦਾ ਵੀ ਜੇ ਤੁਸੀਂ ਉਹਨਾਂ ਮੁਤਾਬਕ ਨਹੀਂ ਕਰਦੇ ਤੁਹਾਡੇ ਤੇ ਕੋਈ ਆਬਜੈਕਸ਼ਨ ਹੈ, ਤਾਂ ਫਿਰ ਉਹ ਕਾਪੀਰਾਈਟ ਸਟ੍ਰਾਈਕ ਮਾਰਨਗੇ। ਜਦੋਂ 5-7 ਮਾਰਨਗੇ ਤੇ ਉਹਦੇ ਤੇ YouTube ਨੇ ਜਾਂ ਜਿਹੜੇ ਵੀ Facebook ਨੇ ਜਾਂ ਸਾਰੀਆਂ ਨੇ, ਕਿਉਂਕਿ ਉਹਨਾਂ ਨੂੰ ਤਾਂ ਕੰਪਿਊਟਰ ਦੱਸਦਾ ਵੀ ਉਹਦਾ ਜਿਹੜਾ ਓਰੀਜਨਲ ਓਰੀਜੀਨੇਟ ਕਿੱਥੋਂ ਹੋਇਆ ਹੈਗਾ, ਤੇ ਉਹ ਫਿਰ ਜਦੋਂ ਉਹਦੇ ਤੇ 5, 7, 10 ਕਾਪੀਰਾਈਟ ਸਟ੍ਰਾਈਕ ਵੱਜ ਜਾਂਦੀਆਂ ਤੇ ਉਹ ਫਿਰ ਸਾਰਾ ਕੁਛ ਹੀ ਜਿਹੜਾ ਆ ਉਹਨੂੰ ਉਹਦਾ ਬੰਦ ਹੋ ਜਾਂਦਾ, ਕਿਉਂਕਿ ਆਉਣ ਵਾਲਾ ਜ਼ਮਾਨਾ ਜਿਹੜਾ ਆ ਉਹ ਇਹਦੇ ਤੇ ਹੀ ਸਾਰਾ ਕੁਝ ਡਿਪੈਂਡੈਂਸੀ ਹੈਗੀ ਆ। ਮੈਂ ਇਲੈਕਸ਼ਨ ਕਮਿਸ਼ਨ ਨੂੰ ਇਸ ਕਰਕੇ ਲਿਖਿਆ ਹੈਗਾ ਕਿਉਂਕਿ ਉਹਦੇ ਵਿੱਚ ਕਾਪੀਰਾਈਟ ਐਕਟ ਜਿਹੜਾ 1957 ਦਾ, ਉਹਦੀ ਇੱਕ ਧਾਰਾ ਮੇਰਾ ਖਿਆਲ 17D ਹੈ, ਜਿਹੜਾ ਇਹ ਕਹਿੰਦਾ ਆ ਕਿ ਜਦੋਂ ਵੀ ਕਿਤੇ ਸਰਕਾਰ ਦਾ ਪੈਸਾ ਲੱਗ ਜਾਂਦਾ ਤੇ ਉਹ ਜਿਹੜਾ ਉਹਦੀ ਓਨਰਸ਼ਿਪ ਹੈ ਉਹ ਸਰਕਾਰ ਦੀ ਹੁੰਦੀ ਆ, ਨਾ ਕਿ ਕਿਸੇ ਪਾਰਟੀ ਦੀ ਹੁੰਦੀ ਹੈ। ਇਹ ਤਾਂ ਮੈਨੂੰ ਲੱਗਦਾ ਬੀਜੇਪੀ ਵਾਲਿਆਂ ਨਾਲੋਂ ਵੀ ਗਾਂਹ ਲੰਘ ਹੈ। ਇਹ ਦੁਨੀਆ ਦਾ ਪਹਿਲਾ ਫਰਾਡ ਹੈ ਮੇਰੇ ਹਿਸਾਬ ਨਾਲ, ਕਿਉਂਕਿ ਹੁੰਦਾ ਕੀ ਆ ਕਿ ਲੈਵਲ ਪਲੇਇੰਗ ਫੀਲਡ ਦੇਣੀ ਹੁੰਦੀ ਆ। ਮੰਨ ਲਓ ਸਪੋਜ਼ ਕੋਈ ਮੈਚ ਹੋਵੇ ਤੇ ਉਹਦੇ ਵਿੱਚ ਅੰਪਾਇਰ ਨੇ ਲੈਵਲ ਪਲੇਇੰਗ ਫੀਲਡ ਦੇਣੀ ਹੁੰਦੀ ਆ ਵੀ ਭਾਈ ਆਹ ਰੂਲ ਹੈਗੇ, ਇਹਦੇ ਮੁਤਾਬਕ ਹੀ ਤੁਸੀਂ ਅੱਗੇ ਵਧੋਗੇ। ਅੱਛਾ, ਇਹ ਕੰਮ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ, ਮੈਂ ਉਹਨਾਂ ਕੋਲੋਂ ਕਲੈਰੀਫਿਕੇਸ਼ਨ ਮੰਗੀ ਆ ਕਿ ਇਹਦੇ ਤੇ ਤੁਹਾਡੀ ਕੀ ਕਲੈਰੀਫਿਕੇਸ਼ਨ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸ਼ੂ ਜਿਹੜਾ ਆ ਬੜਾ ਕਹਿ ਲਓ ਸੈਂਸਿਟਿਵ ਵੀ ਹੈਗਾ। ਇਹਦਾ ਮਤਲਬ ਤਾਂ ਇਹ ਹੋਇਆ ਵੀ ਜਿਹੜੀਆਂ ਵੀ ਸਰਕਾਰਾਂ ਜਿਹੜੀ ਵੀ ਪਾਰਟੀ ਦੀਆਂ ਬਣਨਗੀਆਂ ਜਾਂ ਜਿਹੜੀਆਂ ਵੀ ਪਾਰਟੀਆਂ, ਕੀ ਇਹ ਪਾਰਟੀਆਂ ਨੂੰ ਅਧਿਕਾਰ ਹੈਗਾ ਵੀ ਉਹਦੇ ਤੇ ਇਹ ਸਟ੍ਰਾਈਕ ਮਾਰ ਸਕਦੀਆਂ? ਕੀ ਸਰਕਾਰ, ਮੰਨ ਲਓ ਇੱਕ ਪਾਰਟੀ ਆ, ਪਾਰਟੀ ਦੀ ਸਰਕਾਰ ਹੈ, ਮੰਨ ਲਓ ਦਿੱਲੀ ਦੇ ਵਿੱਚ ਬੀਜੇਪੀ ਆ, ਬੀਜੇਪੀ ਦੀ ਸਰਕਾਰ ਆ, ਕੀ ਬੀਜੇਪੀ ਆਪਣੇ ਆਫੀਸ਼ੀਅਲ ਪੇਜ ਤੋਂ ਇਹ ਸਟ੍ਰਾਈਕ ਮਾਰ ਸਕਦੀ ਆ? ਕੀ ਆਮ ਆਦਮੀ ਪਾਰਟੀ ਜਿਹੜਾ ਇਹ ਸਟ੍ਰਾਈਕ ਮਾਰ ਰਹੀ ਆ, ਜਿਹੜੇ ਚੈਨਲ ਬੰਦ ਕਰਾ ਰਹੀ ਆ? ਅੱਛਾ, ਮੈਂ ਤਾਂ ਹੁਣ ਆ ਪਿਛਲੇ ਦੋ ਤਿੰਨਾਂ ਦੇ ਦਿਨਾਂ ਦੇ ਵਿੱਚ ਵਿੱਚ ਦੇਖਿਆ ਕਿ ਜਿਹੜੀ ਚੀਫ ਮਿਨਿਸਟਰ ਦੀ ਫੋਟੋ ਵੀ ਆ, ਉਹ ਵੀ ਕਈ ਚੈਨਲ ਜਿਹੜੇ ਆ ਉਹ ਬਲਰ ਕਰਕੇ ਦਿਖਾ ਰਹੇ ਆ। ਇਹਦਾ ਮਤਲਬ ਇਹ ਹੋਇਆ ਕਿ ਇਹ ਤਾਂ ਡਿਕਟੇਟਰਸ਼ਿਪ ਨਾਲੋਂ ਵੀ ਅਗਲਾ ਲੈਵਲ ਹੈਗਾ ਜਿਹੜਾ ਇਹਦੇ ਤੇ। ਪਹਿਲੀ ਗੱਲ ਹੈ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਇਹ ਕਲੈਰੀਫਾਈ ਕਰੇ। ਮੈਂ ਬੀਇੰਗ ਏ ਲੈਜਿਸਲੇਟਰ ਮੈਂ ਇਹ ਉਹਨਾਂ ਨੂੰ ਸਾਰੀ ਚਿੱਠੀ ਲਿਖੀ ਆ, ਮੈਂ ਇਹਨੂੰ ਤੁਹਾਨੂੰ ਕਾਪੀ ਵੀ ਦਿੰਦਾ ਹੈਗਾ, ਕਿਉਂਕਿ ਇਹਦੇ ਤੇ ਮੈਂ ਰਿਸਰਚ ਕੀਤੀ, ਇਹਦੇ ਤੇ ਥੋੜਾ ਬਹੁਤਾ ਐਕਸਪਰਟਸ ਨੂੰ ਵੀ ਇਹਦੇ ਵਿੱਚ ਇਨਵੋਲਵ ਕੀਤਾ। ਮੈਂ ਕਿਹਾ ਯਾਰ ਇਹ ਐਕਚੁਅਲ ਗੱਲ ਹੈ ਕੀ ਆ, ਇਹ ਕਿੱਦਾਂ ਹੋ ਸਕਦਾ ਯਾਰ, ਜਦੋਂ ਅਸੀਂ ਐਥੀਕਲ ਪੋਲਿਟਿਕਸ ਦੀ ਗੱਲ ਕਰਦੇ ਆ, ਜਦੋਂ ਲੈਵਲ ਪਲੇਇੰਗ ਫੀਲਡ ਦੀ ਗੱਲ ਕਰਦੇ ਆ, ਤਾਂ ਫਿਰ ਇਹ ਕਿੱਦਾਂ ਹੋ ਸਕਦਾ ਵੀ ਇਹ ਉਹਦੇ ਤੇ ਜਿਹੜਾ ਡਿਜੀਟਲ ਸਟ੍ਰਾਈਕ ਮਾਰ ਰਹੇ ਹੈਗੇ ਆ। ਸੋ ਉਹਦੇ ਨਾਲ ਨਾਲ ਮੈਂ ਇਹਨਾਂ ਨੇ ਕੁਝ ਵਿਧਾਨ ਸਭਾ ਦੇ ਸਪੀਕਰ, ਕਿਉਂਕਿ ਵਿਧਾਨ ਸਭਾ ਦਾ ਜਿਹੜੀ ਓਨਰਸ਼ਿਪ ਹੈਗੀ ਉਹ ਤਾਂ ਸਪੀਕਰ ਹੈ, ਤੇ ਮੈਂ ਸਪੀਕਰ ਨੂੰ ਵੀ ਚਿੱਠੀ ਲਿਖੀ।
ਵੀ ਇਹਦੇ ਤੇ ਜਿਹੜੀਆਂ ਵਿਧਾਨ ਸਭਾ ਦੇ ਅੰਦਰ ਜਿਹੜੀਆਂ ਫੋਟੋਆਂ ਜਾਂ ਜਿਹੜਾ ਵੀ ਪੋਰਸ਼ਨ ਯੂਜ਼ ਹੋਇਆ ਹੈਗਾ, ਇਹ ਤਾਂ ਵਿਧਾਨ ਸਭਾ ਦੀ ਪ੍ਰਾਪਰਟੀ ਆ, ਤੇ ਵਿਧਾਨ ਸਭਾ ਓਨ ਕੌਣ ਕਰਦਾ? ਸਰਕਾਰ। ਤੇ ਸਰਕਾਰ ਦਾ ਮਤਲਬ ਇਹ ਆ ਕਿ ਪਬਲਿਕ ਦੇ ਐਕਸਚੈਕਰ ਦਾ ਪੈਸਾ, ਜਦੋਂ ਪਬਲਿਕ ਐਕਸਚੈਕਰ ਦਾ ਪੈਸਾ ਯੂਜ਼ ਹੁੰਦਾ, ਕਿਉਂਕਿ ਇਹਨਾਂ ਦੇ ਪਿਛਲੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਇਹਨਾਂ ਦਾ ਹੀ ਜਿਹੜਾ ਰਾਘਵ ਚੱਢਾ ਰਾਜ ਸਭਾ ਦਾ ਮੈਂਬਰ ਪਾਰਲੀਮੈਂਟ ਆ, ਉਹਨੇ ਈਵਨ ਕਿ ਪਾਰਲੀਮੈਂਟ ਦੇ ਵਿੱਚ ਇਹ ਕੁਐਸਚਨ ਚੁੱਕਿਆ ਸੀ ਵੀ ਇਸ ਜਿਹੜਾ ਕਾਨੂੰਨ ਹੈਗਾ ਇਹਦੇ ਵਿੱਚ ਥੋੜੀ ਜੀ ਕਿਤੇ ਨਾ ਕਿਤੇ ਲਚਕ ਲਿਆਈਏ ਤਾਂ ਕਿ ਕਿਸੇ ਵੀ ਚੈਨਲ ਦਾ, ਕਿਸੇ ਵੀ ਪੱਤਰਕਾਰ ਦਾ ਜਿਹੜਾ ਡਿਜੀਟਲ ਪਲੇਟਫਾਰਮ ਆ, ਉਹ ਸਰਕਾਰਾਂ ਇਦਾਂ ਹੀ ਨਾ ਬੰਦ ਕਰਨ। ਇੱਕ ਪਾਸੇ ਤਾਂ ਇਹ ਕਰਦੇ ਆ, ਇੱਕ ਪਾਸੇ ਇਹਨਾਂ ਦੀ ਪਾਰਟੀ ਇਹਨਾਂ ਦੇ ਆਫੀਸ਼ੀਅਲ ਪੇਜ ਤੋਂ ਇਹ ਸਾਰਾ ਕੁਝ ਜਿਹੜਾ ਉਹ ਕਰ ਰਹੀ ਆ। ਸੋ ਮੈਂ ਤਾਂ ਕਿਉਂਕਿ ਆਉਣ ਵਾਲਾ ਇਹ ਫਿਊਚਰ ਦਾ ਸਮਾਂ ਹੈਗਾ, ਕਿਉਂਕਿ ਜਿੰਨਾ ਵੀ ਹੁਣ ਸੋਸ਼ਲ ਮੀਡੀਆ, ਜਿੰਨੇ ਵੀ ਪਲੇਟਫਾਰਮ ਹੈਗੇ ਆ, ਕਿਉਂਕਿ ਆਉਣ ਵਾਲਾ ਸਮਾਂ ਇਹ ਸਾਰਾ ਕੁਝ ਇਹਦੇ ਨਾਲ ਹੀ ਰਿਲੇਟਡ ਆ। ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਕਲੈਰੀਫਿਕੇਸ਼ਨ ਮੰਗੀ ਹੈਗੀ ਆ, ਤੇ ਇਹਦੇ ਵਿੱਚ ਭਗਵੰਤ ਮਾਨ ਨੂੰ, ਅਮਨ ਅਰੋੜਾ ਨੂੰ ਤੇ ਸਾਡੇ ਜਿਹੜੇ ਸਪੀਕਰ ਸਾਹਿਬ ਆ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਮੈਂ ਇਹ ਕੁਐਸਚਨ ਕਰਦਾ ਕਿ ਕੀ ਤੁਸੀਂ ਇਹਦੇ ਤੇ ਆਪਣੀ ਕਲੈਰੀਫਿਕੇਸ਼ਨ ਤਾਂ ਦਿਓ ਲੋਕਾਂ ਨੂੰ ਵੀ ਐਕਚੁਅਲ ਗੱਲ ਹੈ ਕੀ ਆ। ਤੁਸੀਂ ਡਿਜੀਟਲ, ਕਿਉਂਕਿ ਤੁਸੀਂ ਤਾਂ ਇਸ ਪਲੇਟਫਾਰਮ ਤੋਂ ਹੀ ਸੋਸ਼ਲ ਮੀਡੀਆ ਦੀ ਜਨਮ ਦੀ ਪਾਰਟੀ ਹੈਗੇ ਆ, ਤੇ ਤੁਸੀਂ ਹੁਣ ਸੋਸ਼ਲ ਮੀਡੀਆ ਨੂੰ, ਮੀਡੀਆ ਨੂੰ ਕਿਲ ਕਰਨ ਲੱਗੇ ਹੋਏ ਆ ਵੀ ਜਿਹਦੇ ਤੇ ਮਰਜ਼ੀ ਤੁਹਾਡਾ ਜੇ ਮੰਨ ਲਓ ਸਪੋਜ਼ ਪੋਲੀਟੀਕਲ ਸਿਸਟਮ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਜੇ ਤੁਸੀਂ ਕਿਸੇ ਨੂੰ ਕੁਐਸਚਨ ਹੀ ਕਰ ਸਕਦੇ, ਮੰਨ ਲਓ ਹੁਣ ਅਲਟੀਮੇਟਲੀ ਤਾਂ ਸਰਕਾਰ ਹੈ, ਸਰਕਾਰ ਤਾਂ ਜੇ ਕੋਈ ਕੁਐਸਚਨ ਕਰਨਾ ਤਾਂ ਮੈਂ ਹੁਣ ਭਗਵੰਤ ਮਾਨ ਨੂੰ ਕਰੂੰਗਾ, ਮੈਂ ਇਹ ਤਾਂ ਨਹੀਂ ਕਹੂੰਗਾ ਕਿ ਹਾਂ ਵੀ ਉਹ ਵੀ ਪਤਾ ਨਹੀਂ ਕਿਹਨੂੰ, ਆਪਾਂ ਕਿਸੇ ਨੂੰ ਐਡਰੈਸ ਤਾਂ ਕਰਾਂਗੇ ਹੀ। ਅੱਛਾ, ਤੁਸੀਂ ਉਹਦੀ ਫੋਟੋ ਵੀ ਯੂਜ਼ ਕਰੋਗੇ, ਉਹਦੇ ਵਿੱਚੋਂ ਉਹਦੀ ਫੁਟੇਜ ਵੀ ਯੂਜ਼ ਕਰੋਗੇ, ਤੇ ਫਿਰ ਇਹਦਾ ਮਤਲਬ ਜੇ ਤੁਹਾਡਾ ਇਹ ਚੈਨਲ ਬੰਦ ਕਰਾਉਣ ਚਲੇ ਗਏ, ਤੁਹਾਡਾ ਇਹ ਡਿਜੀਟਲ ਪਲੇਟਫਾਰਮ ਬੰਦ ਕਰਾਉਣ ਚਲੇ ਗਏ, ਤੇ ਜਿਹੜਾ ਕਿ ਇਹਨਾਂ ਨੇ ਕਰਵਾ ਰਹੇ ਹੈਗੇ ਆ। ਸੋ ਉਹਦੇ ਲਈ ਅੱਜ ਮੈਂ ਤੁਹਾਨੂੰ ਇਹ ਇੱਥੇ ਅੱਜ ਇਨਵੀਟੇਸ਼ਨ ਦਿੱਤਾ ਸੀ।
ਸਰ, ਕਈਆਂ ਦੇ ਤਾਂ ਬੰਦ ਵੀ ਕਰਵਾ ਦਿੱਤੇ ਹੈਗੇ ਸੋਸ਼ਲ।
ਮੈਂ ਕਿਹਾ ਬੰਦ ਵੀ ਕਰਵਾਤੇ ਹੈਗੇ ਆ, ਇਸੇ ਕਰਕੇ ਗਵਰਨਮੈਂਟ ਆਫ ਇੰਡੀਆ ਜਿਹੜੀ ਇਲੈਕਸ਼ਨ ਕਮਿਸ਼ਨ ਹੈ ਵੀ ਇਹਦੇ 'ਚ ਜੇ ਤੁਹਾਨੂੰ ਹੋਰ ਕੋਈ ਅਮੈਂਡਮੈਂਟ ਦੀ ਜ਼ਰੂਰਤ ਹੈ, ਜੇ ਕੋਈ ਸੂਟੇਬਲ ਰੂਲਸ ਦੀ ਜ਼ਰੂਰਤ ਹੈ, ਉਹ ਕਰੋ, ਲੇਕਿਨ ਇਹਦੀ ਕਲੈਰੀਫਿਕੇਸ਼ਨ ਜ਼ਰੂਰ ਕਰੋ, ਕਿਉਂਕਿ ਜਿੰਨੀ ਕੁ ਗੱਲ ਮੈਨੂੰ ਸਮਝ ਆਈ ਆ ਟੋਟਲ ਇਸ ਸਿਸਟਮ ਚੋਂ ਸਮਝ ਕੇ ਵੀ ਜਿਹੜਾ ਇਹ ਐਕਟ ਹੈਗਾ 1957 ਦਾ, ਉਹਦੇ ਵਿੱਚ ਬੜਾ ਕਲੀਅਰ ਹੈਗਾ, ਔਰ ਉਹਦੀ ਧਾਰਾ ਜਿਹੜੀ 17D ਹੈਗੀ ਆ, ਉਹ ਇਹ ਕਹਿੰਦੀ ਆ ਕਿ ਤੁਸੀਂ ਜਿੱਥੇ ਵੀ ਸਰਕਾਰ ਦੇ ਪੈਸੇ ਲੱਗੇ ਆ, ਉਹ ਉਸ ਪਾਰਟੀ ਦੀ ਓਨਰਸ਼ਿਪ ਨਹੀਂ ਹੈਗੀ, ਉਹ ਸਰਕਾਰ ਦੀ ਓਨਰਸ਼ਿਪ ਆ। ਤੇ ਅੱਜ ਜੇ ਭਗਵੰਤ ਮਾਨ ਸਾਡਾ ਚੀਫ ਮਿਨਿਸਟਰ ਆ ਤੇ ਆਮ ਆਦਮੀ ਪਾਰਟੀ ਦੇ ਆਫੀਸ਼ੀਅਲ ਪੇਜ ਤੋਂ ਉਹ ਜਿਹੜੀਆਂ ਸਟ੍ਰਾਈਕਸ ਵੱਜ ਰਹੀਆਂ ਤੇ ਜਿਹਦੇ ਕਰਕੇ ਸਾਰਾ ਨੁਕਸਾਨ ਹੋ ਰਿਹਾ ਤੇ ਜਿਹਦੇ ਕਰਕੇ ਮੈਨੂੰ ਲੱਗਦਾ ਡਰ ਵੀ ਆ ਮੀਡੀਆ ਦੇ ਵਿੱਚ। ਜੇ ਫੋਰਥ ਪਿੱਲਰ ਹੀ ਬਿਲਕੁਲ ਬਹਿ ਗਿਆ ਤਾਂ ਫਿਰ ਮੈਨੂੰ ਲੱਗਦਾ ਜੇ ਇਦਾਂ ਡਰ ਦੇ ਸਾਏ ਦੇ ਵਿੱਚ, ਤੇ ਹਿਟਲਰ ਕੋਲ ਕੀ ਸੀਗਾ? ਹਿਟਲਰ ਕੋਲ ਵੀ ਤੇ ਇਹੀ ਚੀਜ਼ਾਂ ਸੀਗੀਆਂ ਜਿਹੜੀਆਂ ਇਹ ਕਰਨ ਲੱਗੇ।